ਅੱਜ ਗੱਲ ਕਰਾਂਗੇ ਜਿਨ੍ਹਾਂ ਦੇ ਪੇਟ 'ਚ ਅਫਰੇਵਾਂ ਰਹਿੰਦਾ, ਪੇਟ ਦੀਆਂ ਨਾੜਾਂ ਦਾ ਗੁੱਛਾ ਬਣਿਆ ਰਹਿੰਦਾ, ਖਾਣ ਪੀਣ ਨੂੰ ਜੀਅ ਨਹੀਂ ਕਰਦਾ ਤੇ ਖੱਟੇ ਮਿੱਠੇ ਡਕਾਰ ਆਉਂਦੇ ਆ, ਉਸ ਵਾਸਤੇ ਤੁਹਾਨੂੰ ਮੈਂ ਦੇਸੀ ਨੁਕਤਾ ਦੱਸੂਗਾ। ਉਹਨੂੰ ਵਰਤੋ ਤੇ ਹੰਡਰਡ ਪਰਸੈਂਟ ਰਿਜ਼ਲਟ ਦਊਗਾ। ਤ੍ਰਿਫਲਾ ਪਾਊਡਰ, ਜਿਹਨੂੰ ਤਿੰਨ ਚੀਜ਼ਾਂ ਤੋਂ ਰਲ ਕੇ ਮਿਲਦਾ ਇਕੱਠਾ ਇਹ, ਜਿਵੇਂ ਆਮਲਾ ਹੋ ਗਿਆ, ਬਹੇੜਾ ਹੋ ਗਿਆ ਤੇ ਉਹ ਹਰੜ ਹੋ ਗਈ। ਇਹਨਾਂ ਤਿੰਨਾਂ ਚੀਜ਼ਾਂ ਨੂੰ ਇਕੱਠਾ ਕਰਕੇ ਇਹ ਤ੍ਰਿਫਲਾ ਪਾਊਡਰ ਬਣ ਜਾਂਦਾ। ਉਹਨੂੰ ਘਰੇ ਲਿਆਓ ਜੇ ਤੁਸੀਂ। ਤੇ ਇੱਕ ਆਉਂਦੀ ਆਪਣੀ ਪੁਨਰਵਾ, ਇਹ ਵੀ ਆਮ ਹੀ ਤੁਹਾਨੂੰ ਮਿਲ ਜੂਗੀ ਜਾਂ ਪੰਸਾਰੀ ਦੇ ਲੈ ਲਿਆ ਜੇ, ਤੇ ਭਖੜਾ। ਇਹਨਾਂ ਤਿੰਨਾਂ ਚੀਜ਼ਾਂ ਨੂੰ ਲਿਆ ਕੇ ਬਰੀਕ ਪਾਊਡਰ ਬਣਾ ਕੇ ਘਰੇ ਰੱਖ ਲਿਆ ਜੇ ਤੇ ਵਿੱਚ ਸਵੇਰੇ ਤੇ ਸ਼ਾਮ ਅੱਧਾ ਚਮਚ ਪਾਣੀ ਨਾਲ ਰੋਜ਼ਾਨਾ ਤੁਸੀਂ ਇਹ ਖਾਣਾ ਹੈ। ਰੋਜ਼ਾਨਾ ਤੁਸੀਂ ਖਾਓ, ਪੰਦਰਾਂ ਤੋਂ ਵੀਹ ਦਿਨ ਲਗਾਤਾਰ ਖਾਣ ਨਾਲ ਤੁਹਾਡੀ ਜਿਹੜੀ ਹੈ ਪੇਟ ਦੀ ਸਮੱਸਿਆ, ਪੇਟ ਕਸਿਆ ਰਹਿੰਦਾ ਜਾਂ ਗੈਸ ਬਣਦੀ ਆ, ਬਦਹਜ਼ਮੀ ਆ, ਪੇਟ 'ਚ ਗੋਲੇ ਜਿਹੇ ਬਣਦੇ ਆ, ਇਹ ਸਾਰੇ ਖਤਮ ਹੋ ਜਾਣਗੇ ਜੀ ਤੇ ਭੁੱਖ ਵੀ ਤੁਹਾਨੂੰ ਵਧੀਆ ਲੱਗਣ ਲੱਗ ਜੂਗੀ। ਜੇ ਲੱਕੜ ਵੀ ਖਾਓਗੇ ਨਾ, ਉਹ ਵੀ ਹਜ਼ਮ ਹੋ ਜੂਗੀ ਜੀ। ਧੰਨਵਾਦ।